ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਹੱਸਦੇ ਖੇਡਦੇ ਰੱਖੇ। ਸੋ ਅੱਜ ਇੱਕ ਬੜਾ ਸੋਹਣਾ ਗੀਤ ਲੈ ਕੇ ਆਈ ਹਾਂ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਗੀਤ ਦੇ ਵਿੱਚ ਨਾ, ਜ਼ਰੂਰੀ ਨਹੀਂ ਹੁੰਦਾ, ਕਹਿ ਦਿੰਦੇ ਨੇ ਨਣਦ ਭਰਜਾਈ ਦਾ ਤਾਂ ਵੈਰ ਹੁੰਦਾ ਹੈ। ਇਹ ਗੱਲਾਂ ਕਹਿਣ ਨੂੰ ਹੀ ਨੇ ਔਰ ਬਹੁਤ ਜਗ੍ਹਾ ਹੁੰਦਾ ਵੀ ਹੈ, ਇਹ ਸੱਚਾਈ ਵੀ ਹੈਗੀ ਹੈ। ਜਿਹੜਾ ਅੱਜ ਤੁਹਾਨੂੰ ਗੀਤ ਸੁਣਾਉਂਗੀ, ਇਹਦੇ 'ਚ ਨਣਦ ਭਰਜਾਈ ਦਾ ਬੜਾ ਪਿਆਰ ਹੈ। ਮਾਂ ਮੁੱਕ ਜਾਂਦੀ ਹੈ ਤਾਂ ਭਰਜਾਈ ਫਿਰ ਨਣਦ ਨੂੰ ਕਹਿੰਦੀ ਹੈ ਵੀ ਮੈਂ ਤੇਰੀ ਮਾਂ ਵਰਗੀ ਹੋਈ ਹਾਂ, ਤੂੰ ਮੇਰੇ ਕੋਲ ਦੁੱਖ ਸੁੱਖ ਫੋਲ, ਆਪਦੇ ਆਇਆ ਜਾਇਆ ਕਰ, ਆਪਦੇ ਭਰਾ ਦੇ ਗਲ ਲੱਗ ਕੇ ਰੋਇਆ ਕਰ, ਅੰਦਰੋਂ ਆਪਦੇ ਦੁੱਖ ਨੂੰ ਕੱਢ ਸਾਰੇ ਨੂੰ। ਸੋ ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਸਤਿ ਸ੍ਰੀ ਅਕਾਲ ਬੁਲਾਵਾਂ ਨਣਦੇ, ਘੁੱਟ ਗਲਵੱਕੜੀ ਪਾਵਾਂ ਨਣਦੇ। ਸਤਿ ਸ੍ਰੀ ਅਕਾਲ ਬੁਲਾਵਾਂ ਨਣਦੇ, ਘੁੱਟ ਗਲਵੱਕੜੀ ਪਾਵਾਂ ਨਣਦੇ। ਕਿਉਂ ਤੂੰ ਪੇਕੇ ਆਉਣੋਂ ਹਟ ਗਈ, ਕੁਝ ਤਾਂ ਮੂੰਹੋਂ ਬੋਲ ਕੁੜੇ। ਮੈਂ ਤੇਰੀ ਮਾਂ ਵਰਗੀ ਭਰਜਾਈ, ਕੋਈ ਤਾਂ ਦੁੱਖ ਸੁੱਖ ਫੋਲ ਕੁੜੇ। ਮੈਂ ਤੇਰੀ ਮਾਂ ਵਰਗੀ ਭਰਜਾਈ, ਕੋਈ ਤਾਂ ਦੁੱਖ ਸੁੱਖ ਫੋਲ ਕੁੜੇ। ਭੈਣ ਭਾਈ ਤੁਸੀਂ ਇਕੱਠੇ ਖੇਲੇ, ਕਈ ਵਾਰੀ ਤੁਸੀਂ ਲੜਦੇ ਸੀ। ਇੱਕੋ ਬੈਠਕ ਬਲਬ ਜਗਾ ਕੇ ਇਕੱਠੇ ਬਹਿ ਕੇ ਪੜ੍ਹਦੇ ਸੀ। ਇੱਕੋ ਬੈਠਕ ਬਲਬ ਜਗਾ ਕੇ ਇਕੱਠੇ ਬਹਿ ਕੇ ਪੜ੍ਹਦੇ ਸੀ।
ਬੇਸ਼ੱਕ ਤੈਨੂੰ ਲੱਗਦਾ ਪਿਆਰਾ, ਸਾਡੇ ਨਾਲੋਂ ਢੋਲ ਕੁੜੇ। ਮੈਂ ਤੇਰੀ ਮਾਂ ਵਰਗੀ ਭਰਜਾਈ, ਕੋਈ ਤਾਂ ਦੁੱਖ ਸੁੱਖ ਫੋਲ ਕੁੜੇ। ਮਾਵਾਂ ਵਰਗੀ ਮੈਂ ਭਰਜਾਈ, ਕਦੇ ਤਾਂ ਦੁੱਖ ਸੁੱਖ ਫੋਲ ਕੁੜੇ। ਅੰਦਰ ਪਿਆ ਸੰਦੂਕ ਨੀ ਮਾਂ ਦਾ, ਉਹ ਉੱਪਰ ਚਰਖਾ ਅਤੇ ਗਲੋਟੇ ਪਏ। ਅੰਦਰ ਪਿਆ ਸੰਦੂਕ ਨੀ ਮਾਂ ਦਾ, ਓ ਚਰਖਾ ਉੱਤੇ ਗਲੋਟੇ ਪਏ। ਅੱਜ ਵਿਚਾਲੇ ਛੱਡ ਗਈ ਜਿਹੜੇ, ਉਵੇਂ ਉੱਤੇ ਗਲੋਟੇ ਪਏ। ਵੀਰ ਆਪਣੇ ਦੇ ਗਲ ਨੂੰ ਲੱਗ ਕੇ ਖੁੱਲ੍ਹ ਕੇ ਹੰਝੂ ਡੋਲ ਕੁੜੇ। ਤੂੰ ਮੈਂ ਤੇਰੀ ਮਾਂ ਵਰਗੀ ਭਰਜਾਈ, ਕਦੇ ਤਾਂ ਦੁੱਖ ਸੁੱਖ ਫੋਲ ਕੁੜੇ। ਮੈਂ ਤੇਰੀ ਮਾਂ ਵਰਗੀ ਭਰਜਾਈ, ਕੋਈ ਤਾਂ ਦੁੱਖ ਸੁੱਖ ਫੋਲ ਕੁੜੇ। ਧੰਨਵਾਦ ਜੀ।